ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਕੋਲੋਂ 5 ਗ੍ਰਾਮ ਆਈਸ ਡਰੱਗ ਮਿਲੀ ਤੇ ਜਿਸ ਨੂੰ ਲੈ ਕੇ ਲਗਾਤਾਰ ਹੁਣ ਵਿਰੋਧੀਆਂ ਦੇ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਉੱਥੇ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਜਿਹੜੇ ਕਿ ਆਗੂ ਕੁਲਬੀਰ ਜੀਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਅਤੇ ਉੱਥੇ ਹੀ ਉਹਨਾਂ ਨੂੰ ਲੈ ਕੇ ਪਲਟਵਾਰ ਕੀਤਾ ਤੇ ਜਿਸ ਦੇ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਡੂੰਘਾਈ ਦੇ ਨਾਲ ਜਾਂਚ ਹੋਣੀ ਚਾਹੀਦੀ ਹੈ ਤੇ ਅਜਿਹੇ ਲੋਕ ਜਿਹੜਾ ਕਿ ਬਾਣੇ ਨੂੰ ਢਾਹ ਲਾਉਂਦੇ ਨੇ। ਤੇ ਜਿਸ ਦੇ ਦੌਰਾਨ ਇਹ ਬਿਆਨ ਦੇ ਕੇ ਕੁਲਵੀਰ ਜੀਰਾ ਦੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਕੁਲਬੀਰ ਜੀਰਾ ਦਾ ਹੋਰ ਕੀ ਕਹਿਣਾ।
ਅੱਜ ਫੇਸਬੁੱਕ ਤੇ ਮੈਂ ਜਿਹੜੀ ਖਬਰ ਦੇਖ ਰਿਹਾ ਸੀਗਾ ਹਰਪ੍ਰੀਤ ਸਿੰਘ ਜੀ ਦੀ, ਜੋ ਸਾਡੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਭਰਾ ਨੇ ਔਰ ਜਿਨ੍ਹਾਂ ਨੇ ਖਡੂਰ ਸਾਹਿਬ ਦੀ ਇਲੈਕਸ਼ਨ ਦੇ ਵਿੱਚ ਜਿਹੜਾ ਕਿ ਚੋਣ ਪ੍ਰਚਾਰ ਵੀ ਕੀਤਾ ਔਰ ਲੋਕਾਂ ਨੇ ਉਹਨਾਂ ਨੂੰ ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਦੇਖਦਿਆਂ ਹੋਇਆਂ ਭਾਈ ਅੰਮ੍ਰਿਤਪਾਲ ਨੂੰ ਵੱਡੀ ਜਿਹੜੀ ਆ ਵੋਟਾਂ ਦੇ ਨਾਲ ਜਿਹੜਾ ਜਿਤਾ ਕੇ ਜਿਹੜਾ ਮੈਂਬਰ ਪਾਰਲੀਮੈਂਟ ਬਣਾਇਆ। ਔਰ ਉਹਦੇ ਨਾਲ ਨਾਲ ਅੱਜ ਜਦੋਂ ਇਹ ਮੈਂ ਖਬਰ ਸੁਣੀ ਤਾਂ ਬਹੁਤ ਮੇਰੇ ਮਨ ਨੂੰ ਦੁੱਖ ਲੱਗਾ ਔਰ ਮੈਂ ਇਹ ਗੱਲ ਕਹਿਣਾ ਕਿ ਅੱਜ ਮੈਨੂੰ ਬਹੁਤ ਸਾਰੇ ਸਿੱਖ ਵੀਰਾਂ ਦੇ ਜਿਹੜੇ ਫੋਨ ਕਾਲਸ ਆਈਆਂ, ਜਿਨ੍ਹਾਂ ਨੇ ਇਹ ਗੱਲ ਕਹੀ ਕਿ ਕਹਿੰਦੇ ਯਾਰ ਇਸ ਖਬਰ ਨਾਲ ਕਹਿੰਦੇ ਸਿੱਖਾਂ ਨੂੰ ਬਹੁਤ ਵੱਡੀ ਢਾਹ ਲੱਗੀ ਹੈ, ਕਿਉਂਕਿ ਗੁਰੂ ਦਾ ਬਾਣਾ ਪਾ ਕੇ ਗੁਰੂ ਦੇ ਬਾਣੇ ਦੇ ਵਿੱਚ ਰਹਿ ਕੇ ਇਹੋ ਜਿਹੇ ਨਸ਼ਾ ਕਰਨਾ ਜਾਂ ਨਸ਼ੇ ਦੇ ਨਾਲ ਫੜੇ ਜਾਣਾ ਤੇ ਇਹਦੂੰ ਮਾੜੀ ਗੱਲ ਨਹੀਂ ਕੋਈ ਹੋ ਸਕਦੀ। ਇਸ ਕਰਕੇ ਮੈਂ ਪੰਜਾਬ ਪੁਲਿਸ ਨੂੰ, ਡੀਜੀਪੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਮੈਂ ਡੋਪ ਟੈਸਟ ਦੀ ਜਿਹੜੀ ਮੰਗ ਰੱਖੀ ਸੀ, ਤੁਸੀਂ ਡੋਪ ਟੈਸਟ ਕਰਵਾ ਦਿੱਤਾ, ਪਰ ਗੱਲ ਇਹ ਆ ਕਿ ਇਹ ਜਿਹੜਾ ਨਸ਼ਾ ਹੈ, ਇਹ ਨਸ਼ਾ ਕਿੱਥੋਂ ਆਇਆ, ਕਿਹੜੇ ਕਿੰਨਾ ਤੋਂ ਲਿਆਂਦਾ ਗਿਆ, ਇਹਦੇ ਨਾਲ ਕਿਹੜੇ ਕਿਹੜੇ ਬੰਦੇ ਜੁੜੇ ਨੇ? ਕਿਉਂਕਿ ਭਾਈ ਅੰਮ੍ਰਿਤਪਾਲ ਜੀ ਤਾਂ ਆਪ ਇੱਕ ਨਸ਼ਾ ਛਡਾਊ ਕੇਂਦਰ ਜਿਹੜਾ ਹੈ ਉਹ ਚਲਾਉਂਦੇ ਸੀ ਤੇ ਮੇਰੇ ਹਿਸਾਬ ਨਾਲ ਕਿ ਉਹ ਜਿਹੜੇ ਕੇਂਦਰ ਦਾ ਜਿਹੜਾ ਨਸ਼ਾ ਛਡਾਊ ਕੇਂਦਰ ਸੀ, ਉਹਨਾਂ ਦੀ ਦੇਖ ਰੇਖ ਜਿਹੜੀ ਉਹ ਹਰਪ੍ਰੀਤ ਸਿੰਘ ਜੀ ਕਰਦੇ ਸੀ। ਇਸ ਕਰਕੇ ਕਿ ਜਿਹੜਾ ਪਰਿਵਾਰ ਆਪ ਨਸ਼ਾ ਛਡਵਾਉਂਦਾ ਹੋਵੇ ਤੇ ਅੱਜ ਉਹਨਾਂ ਦੇ ਕੋਲੋਂ ਨਸ਼ਾ ਮਿਲਣਾ, ਇਹਦੂੰ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਇਸ ਕਰਕੇ ਮੈਂ ਜਲੰਧਰ ਕਮਿਸ਼ਨਰ ਦਾ ਔਰ ਡੀਜੀਪੀ ਪੰਜਾਬ ਦਾ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਜਿਹੜਾ ਇੱਕ ਲੋਕਾਂ ਦਾ ਸਵਾਲ ਮੈਂ ਫੇਸਬੁੱਕ ਤੇ ਦੇਖ ਰਿਹਾ, ਇਹਦੀ ਜਾਣਕਾਰੀ ਦਿੱਤੀ ਜਾਵੇ ਕਿ ਇਹ ਨਸ਼ਾ ਜਿਹੜਾ ਸੀ ਕਿੱਥੋਂ ਲੈ ਕੇ ਆਏ ਔਰ ਇਹਦੇ ਨਾਲ ਨਾਲ ਕਿਹੜੇ ਹੋਰ ਜਿਹੜੇ ਇਹੋ ਜਿਹੇ ਸਿੱਖੀ ਸਰੂਪ ਦੇ ਵਿੱਚ ਜਿਹੜੇ ਲੋਕ ਜਿਹੜੇ ਇਹੋ ਜਿਹੇ ਨਸ਼ਾ ਤਸਕਰਾਂ ਦੇ ਨਾਲ ਜੁੜੇ ਨੇ, ਉਹਨਾਂ ਨੂੰ ਹੁੰਦਾ ਵੀ ਚਿਹਰਾ ਜਿਹੜਾ ਉਹ ਬੇਨਕਾਬ ਜਿਹੜਾ ਉਹ ਕੀਤਾ ਜਾਵੇ। ਔਰ ਬਹੁਤ ਮਨ ਨੂੰ ਦੁੱਖ ਲੱਗਾ ਕਿਉਂਕਿ ਸਾਨੂੰ ਸਿੱਖੀ ਸਰੂਪ 'ਚ ਰਹਿ ਕੇ ਇਹੋ ਜਿਹਾ ਕੰਮ ਜਿਹੜਾ ਉਹ ਬਿਲਕੁਲ ਨਹੀਂ ਕਰਨਾ ਚਾਹੀਦਾ। ਇਹਦੇ ਨਾਲ ਜਿਹੜੇ ਸਿੱਖਾਂ ਦੇ ਜਿਹੜੇ ਹਿਰਦੇ ਆ ਉਹ ਵਲੂੰਧਰੇ ਗਏ।